ਬਈ ਸੱਜਣੋ, ਅੱਜ ਉਹ ਕੈਮਰੇ ਚੱਕ ਲਏ ਜਿਹੜੇ ਰੱਖੇ ਪਏ ਸੀ। ਕਿਉਂ ਚੱਕ ਲਏ ਇਹ ਕੈਮਰੇ? ਅਸੀਂ ਅਸਲ ਦੇ ਵਿੱਚ ਹੁਣ ਕਿਸੇ ਦੇ ਚੁਕਾਇਆ ਨਹੀਂ ਚੱਕਦੇ, ਅਸੀਂ ਆਪਦੀ ਮਰਜ਼ੀ ਨਾਲ ਚੱਕਦੇ ਹਾਂ। ਜਿੱਦੇ ਸਾਡੇ ਮਨ ਦਾ ਆਨੰਦ ਹੁੰਦਾ, ਜਿੱਦੇ ਸਾਡੇ ਮਨ ਨੂੰ ਲੱਗਦਾ ਹੁੰਦਾ ਕਿ ਸਾਡਾ ਕੋਈ ਜਿਗਰੀ ਯਾਰ ਜਿਹਦਾ ਕੰਮ ਕਰਨਾ ਚਾਹੀਦਾ, ਉਹਦਾ ਕਰਨ ਚੱਲੇ ਹਾਂ ਅੱਜ। ਇਹ ਕੈਮਰਿਆਂ ਤੋਂ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ ਕਿ ਅੱਜ ਅਸੀਂ ਕਰਨ ਕੀ ਚੱਲੇ ਹਾਂ, ਠੀਕ ਹੈ ਕਿ ਨਹੀਂ? ਅੱਜ ਅਸੀਂ ਕੰਮ ਕਰਨ ਚੱਲੇ ਹਾਂ, ਆਪਣੇ ਮਿੱਤਰ ਦੇ ਘੋੜੇ ਦਾ ਕੰਮ ਕਰਨ ਚੱਲੇ, ਫਿਰੋਜ਼ਪੁਰ ਵਾਲੇ ਪਾਸੇ ਚੱਲੇ ਹਾਂ। ਕਿੱਥੇ ਚੱਲੇ ਹਾਂ, ਕਿਹੋ ਜਿਹਾ ਫਾਰਮ ਆ, ਕਿਹੋ ਜਿਹਾ ਘੋੜਾ, ਸਾਰੀ ਗੱਲਬਾਤ ਕਰਦੇ ਆ। ਪੁੱਤ ਰੱਸੀ ਮਾਰ ਕੇ, ਗੱਡੀ ਨੂੰ ਰੱਸੀ ਮਾਰ। ਹੈਂ, ਹਾਂ ਚੱਲੀਏ ਪ੍ਰੀਤ, ਆ ਜਾ ਪੁੱਤ। ਇੱਥੋਂ ਮੁੜਨਾ, ਹਾਂ ਆ ਗਿਆ ਗੇਟ ਫਿਰੋਜ਼ਸ਼ਾਹ ਵਾਲਾ। ਲੈ ਵੀ ਸੱਜਣੋ, ਇੱਥੋਂ ਮੁੜਨ ਲੱਗਿਆ ਫਿਰੋਜ਼ਸ਼ਾਹ ਨੂੰ। ਫਿਰੋਜ਼ਸ਼ਾਹ ਬਿਲਕੁਲ ਸੋਨੂ ਦੇ ਘਰ ਦੇ ਮੂਹਰ ਦੀ, ਸੋਨੂ ਅਰਜਨ ਰੌਲੀ ਵਾਲਾ ਘੋੜਾ ਜਿਨ੍ਹਾਂ ਕੋਲੇ, ਉਹਨਾਂ ਦੇ ਘਰ ਦੇ ਮੂਹਰ ਦੀ ਚੱਲਿਆ। ਆ ਗਿਆ ਸੋਨੂ ਕਾ ਘਰ। ਸੋਨੂ ਕੇ ਘਰ ਦੇ ਨਾਲ ਨਾ ਇੱਥੇ ਉਹ ਸਾਹਮਣੇ ਨਾ ਯਾਦਗਾਰ ਬਣੀ ਹੋਈ ਆ। ਉਹ ਇਹ ਯਾਦਗਾਰ ਜਿਹੜਾ ਆ ਜਗ੍ਹਾ ਤੇ ਜਿਹੜੀ ਤੇ ਆਪਾਂ ਜਾ ਰਹੇ ਆ ਨਾ ਸੱਜਣੋ, ਚੱਲ ਚੱਲ ਤੋਰੀ ਚੱਲ ਪੁੱਤ, ਇੱਥੇ ਸਿੱਖਾਂ ਦਾ ਤੇ ਅੰਗਰੇਜ਼ਾਂ ਦਾ ਆਖਰੀ ਯੁੱਧ ਹੋਇਆ ਸੀ। ਇਸ ਜਗ੍ਹਾ ਤੇ ਤਲਵਾਰਾਂ ਚੱਲੀਆਂ ਸੀ। ਇਸ ਜਗ੍ਹਾ ਤੇ, ਆ ਜਗ੍ਹਾ ਉਸ ਗੱਲ ਦੀ ਗਵਾਹ ਹੈ ਜਦੋਂ ਸਿੱਖ ਰਾਜ ਦਾ ਅੰਤ ਹੋ ਜਾਂਦਾ ਹੈ। ਉਹ ਜਿਹੜਾ ਯਾਦਗਾਰ ਆ, ਉਹ ਸਾਡੇ ਆਖਰੀ ਸ਼ਹੀਦਾਂ ਦੀ ਯਾਦਗਾਰ ਆ। ਉਹ ਸਾਹਮਣੇ ਖੜੀ ਹੈ, ਗੁਰਦੁਆਰਾ ਸਾਹਿਬ ਆ ਜਿਹੜਾ ਉੱਥੇ। ਇੱਧਰ ਮੁੜ, ਇੱਧਰ ਮੁੜ, ਇੱਧਰ ਮੁੜ, ਇੱਧਰ ਮੁੜ, ਇੱਧਰ ਮੁੜ। ਹਾਂ, ਆ ਗਿਆ ਪ੍ਰੀਤ ਮੱਲਾ ਫਾਰਮ। ਆਹ ਫਾਰਮ ਆ, ਉਹ ਆ ਗਈ ਗੱਡੀ। ਮੈਨੂੰ ਯਕੀਨ ਨਹੀਂ ਸੀ ਵੀ ਇਹ ਟਾਈਮ ਨਾਲ ਆ ਜਾਣਗੇ, ਕਰੜੇ ਬਹੁਤ ਕੀਤੇ ਸੀ ਮੈਂ, ਹੈਂ, ਪਰ ਗੱਡੀ ਇਹਨਾਂ ਦੀ ਆਪਣੇ ਸਾਹਮਣੇ ਹੀ ਵੜੀ ਆ ਕੇ ਫਾਰਮ ਤੇ। ਹੈਂ ਯਾਰ ਪ੍ਰੀਤ, ਫਾਰਮ ਚੰਗਾ ਪਾਤਾ, ਪੂਲ ਪਾਲ ਬਣਾਈ ਬੈਠੇ ਆ। ਹੈਂ, ਆਹ ਦੇਖ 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 ਲੀੜੇ ਪਾਏ, ਦੇਖ ਦੇਖ ਲੀੜੇ ਪਾਏ, ਦੇਖ ਲੀੜੇ ਪਾਏ।
ਆਓ ਜੀ ਜੀ ਆਇਆਂ।
ਲੇਟ ਆ ਤੂੰ।
ਹੈਪੀ ਬਰਥਡੇ ਬਾਈ।
Thank you, thank you.
Happy birthday.
ਆਹ ਤਾਂ ਯਾਰ ਜੁਗਾੜ ਹੀ ਬੜਾ ਸੋਹਣਾ ਬਣਾਇਆ ਪਿਆ। ਪ੍ਰੀਤ, ਘੋੜਾ ਚੈੱਕ ਕਰਕੇ ਆ ਪਹਿਲਾਂ। ਨਹਾਇਆ ਨਵਾਇਆ ਘੋੜਾ ਕਿਹਨਾਂ ਨੇ? ਨਵਾਇਆ ਨਹੀਂ ਹੈਂ?
ਨਵਾਇਆ ਨਵਾਇਆ ਬਾਈ, ਝੋਟੀ ਲੱਗੀ, ਸਾਰੇ ਜਾਨਵਰ ਨਵਾਏ।
ਉਹ ਆ ਇੱਧਰ ਕੀ ਆ?
ਇਹ ਪੋਲਟਰੀ ਫਾਰਮ ਬਾਈ। ਆ ਗਾਵਾਂ ਇਧਰ ਗਾਵਾਂ, ਉਹ ਚ ਛੋਟਾ ਬੱਚਾ ਪਾਲੀ ਦਾ ਪੋਲਟਰੀ ਫਾਰਮ ਚ।
ਤੇ ਇੱਧਰ ਕੀ ਆ ਆਹ? ਚਲੋ।
ਆ ਵੇਖ ਨਵਾਇਆ ਖੜਾ ਚੋਬਰ।
ਤੇ ਆ ਯਾਰ ਬੂਟੇ ਤੁਹਾਡੇ ਖਰਾਬ ਨਹੀਂ ਕਰਦਾ ਇਹ?
ਕਰਦਾ ਨਹੀਂ ਬਾਈ ਅਜੇ ਤੱਕ ਤਾਂ ਯਾਰ।
ਚੰਗਾ ਹੀ ਮੰਨ।
ਵਛੇਰਾ ਆਇਆ ਕੋਈ ਇੰਨਾ ਸੋਹਣਾ ਵਛੇਰਾ ਆਇਆ ਇੱਕ ਨੁਕਰਾ।
ਪਹਿਲਾਂ ਸਾਨੂੰ ਘੋੜਾ ਦੇਖਣ ਦੇ। ਅੱਜ ਵੀ ਘੋੜਾ ਫਿਲਮਾਉਣਾ, ਮੰਨ ਲਓ ਘੋੜਾ। ਪ੍ਰੀਤ, ਲਓ ਖੋਲੋ, ਚੱਲੋ, ਕਿੱਥੇ ਲੈ ਚੱਲਣੀ ਆ? ਉਹ ਸੋਹਣਾ ਖੜਦਾ ਓਏ, ਇਹ ਘੋੜੇ ਨਾਲੋਂ ਵੱਧ ਚੜਾਈ ਆ ਤੇਰੀ। ਆ ਜਾਓ। ਆ ਯਾਰ ਜੀਪ, ਮੈਨੂੰ ਜੀਪ ਦੀ ਚਾਬੀ ਦਿਓ, ਕਿੱਥੇ ਜਾਣਾ?
ਵਿੱਚੇ ਹੀ ਚਾਬੀ ਬਾਈ।
ਜੰਗਲ ਸਫਾਰੀ ਵਾਲਾ ਕੰਮ।
ਉਹ ਚਾਬੀ ਕਿੱਥੇ?
ਚਾਬੀ ਦੇ। ਪ੍ਰੀਤ, ਸਿਆਣਖਾ ਬੰਦੇ ਆਪਾਂ ਉਹ ਨਹੀਂ ਬੰਦੇ ਆਪਾਂ ਨੂੰ ਮਿਲ ਗਏ ਜਿਨ੍ਹਾਂ ਦੇ ਘਰ ਕੋਲ ਦੀ ਲੰਘ ਕੇ ਆਇਆ ਸੋਨੂ ਹੋਣੀ। ਹੈਂ, ਜਦੋਂ ਮੈਂ ਲੰਘ ਕੇ ਆਇਆ ਨਾ ਸੋਨੂ ਹੁਣਾਂ ਦੇ ਘਰ ਕੋਲ ਦੀ, ਮੈਂ ਉਦੋਂ ਵੀਡੀਓ ਦੇ ਵਿੱਚ ਕਹਿ ਕੇ ਆਇਆ, ਮੈਂ ਜਦੋਂ ਸੋਨੂ ਵੀਡੀਓ ਬਣਾ ਰਿਹਾ ਸੀ, ਮੈਂ ਉਦੋਂ ਵੀਡੀਓ ਦੇ ਵਿੱਚ ਕਹਿ ਕੇ ਆਇਆ ਵੀ ਭਾਈ ਆਹ ਸੋਨੂ ਹੁਣਾਂ ਦੇ ਘਰ ਕੋਲ ਦੀ ਲੰਘੇ ਨੇ ਅਰਜਨ ਰੌਲੀ ਵਾਲੇ ਫਾਰਮ ਤੋਂ ਦੀ। ਤੇ ਉਦੋਂ ਬਾਅਦ ਚਲੋ ਬਈ ਸਾਨੂੰ ਤਾਂ ਖੁੱਲੇ ਦਰਸ਼ਨ ਦੀਦਾਰ ਹੋ ਗਏ ਤੁਹਾਡੇ, ਆਨੰਦ ਆ ਗਿਆ। ਲਵਪ੍ਰੀਤ ਤੇਰੇ ਨਾਲ ਗੱਲਬਾਤ ਕਰਗੇ, ਰਾਜਵੀਰ ਨਾਲ ਕਰਗੇ, ਬਾਈ ਨਾਲ ਕਰਗੇ, ਸੋਨੂ ਨਾਲ ਕਰਗੇ, ਗੁਰਮੀਤ ਨਾਲ ਕਰਗੇ, ਕਿਹੜਾ ਬੰਦਾ ਜਿਹੜਾ ਜਾਣਕਾਰੀ ਦੇਊਗਾ?
ਹਾਂਜੀ ਬਾਈ। ਚਲੋ ਜਾਨਵਰ ਬਾਰੇ ਜਾਣਕਾਰੀ ਮੈਂ ਹੀ ਦੇ ਦੇਣਾ ਬਾਈ ਜੀ ਤੁਹਾਨੂੰ।
ਪਹਿਲਾਂ ਗੀਤ ਬਾਰੇ ਜਾਣਕਾਰੀ ਦੇ, ਗੀਤ ਆਉਣਾ ਜਿਹੜਾ ਤੇਰਾ।
ਗੀਤ ਬਾਈ ਆਪਣਾ ਅੰਗਰੇਜ਼ ਵਾਲੀ ਬਾਈ ਨਾਲ ਆ ਰਿਹਾ ਜੀ, ਬਹੁਤ ਜਲਦੀ ਆ ਰਿਹਾ।
ਹਾਂ ਹਾਂ
ਉਹਦਾ ਮਤਲਬ ਕਿ ਰਿਕਾਰਡਿੰਗ ਹੋ ਗਈ ਹੈ ਜੀ ਤੇ ਬਸ ਵੀਡੀਓ ਰਹਿ ਗਈ।
ਹਾਂ
ਬਾਈ ਦੇ ਸ਼ੋਅ ਜ਼ਿਆਦਾ ਚੱਲ ਰਹੇ ਆ ਹੁਣ ਆ ਫਰਵਰੀ ਦੇ ਵਿੱਚ 28 ਦਿਨਾਂ ਚ 39 ਸ਼ੋਅ ਆ ਤੇ ਉਸ ਤੋਂ ਬਾਅਦ ਬਸ ਸ਼ੂਟ ਆ ਉਹਦਾ ਜੀ।
ਹੂੰ। ਤੇ ਪ੍ਰੀਤ, ਆ ਗੀਤ ਦੀ ਪ੍ਰਮੋਸ਼ਨ ਦੇ ਪੈਸੇ ਆ ਜਿਹੜੇ ਉਹ ਅੱਡ ਲਿਖ ਲਈ ਹਨਾ। ਗੀਤ ਦਾ ਨਾਮ ਵੀ ਦੱਸ ਦੇ ਹੁਣ ਚੱਜ ਨਾਲ, ਪ੍ਰਮੋਸ਼ਨ ਤਾਂ ਕਰਾਂਗੇ।
ਗੀਤ ਦਾ ਨਾਂ ਹੈਗਾ ਬਾਈ ਪਰਚੇ ਚਰਚੇ।
ਪਰਚੇ ਚਰਚੇ ਆਉਣਾ ਭਾਈ ਗੀਤ।
ਹਾਂਜੀ,
ਚਲੋ ਫਿਰ ਪਰਚਿਆਂ ਦਾ ਕਰਕੇ ਤਾਂ ਆਪਣੇ ਵੀ ਚਰਚੇ ਰਹੇ ਆ, ਚਲੋ ਹਨਾ।
ਸਹੀ ਗੱਲ ਆ ਬਾਈ,
ਤੇ ਫਿਰ ਮਾਫ ਕਰ ਦੇ ਪ੍ਰੀਤ, ਕੱਟ ਦੇ ਬਾਈ ਪ੍ਰਮੋਸ਼ਨ ਵਾਲੇ ਪੈਸੇ ਕੱਟ ਦੇ, ਉਹ ਆਪਣੀਆਂ ਭਾਵਨਾਵਾਂ ਤੇ ਹੀ ਆ ਗੀਤ।
ਤੁਹਾਡੇ ਲਈ ਲਿਖਿਆ ਬਾਈ ਭਾਵਨਾਵਾਂ ਤੇ।
ਲੈ ਹੁਣ ਫਿਰ ਮੈਨੂੰ ਘੋੜੇ ਬਾਰੇ ਜਾਣਕਾਰੀ ਦੇ, ਮੈਨੂੰ ਜਿੰਨਾ ਪਤਾ ਲੱਗਿਆ ਵੀ ਰਣੀਆਂ ਬਲੱਡ ਲਾਈਨ ਦਾ ਹਨਾ।
ਹਾਂਜੀ ਬਾਈ, ਇਹ ਦੇਵਰਾਜ ਰਣੀਏ ਦਾ ਬੱਚਾ ਬਾਈ ਜੀ, ਇਹ 3 ਕੁ ਸਾਲ ਦਾ ਹੋ ਗਿਆ ਜੀ।
ਹੂੰ ਹੂੰ ਹਜੇ ਪੋਰਸ ਦਾ ਹਾਣੀ ਆ ਆਪਣੇ ਦਾ ਇਹ।
ਤੇ ਹਾਂਜੀ ਬਾਈ, ਪੋਰਸ ਦਾ ਹਾਣੀ ਆ ਜੀ ਤੇ 66 ਇੰਚ ਪ੍ਰੋਪਰ ਹਾਈਟ ਕਰ ਚੁੱਕਿਆ ਇਹ ਬਾਈ।
ਕੱਦ ਤਾਂ ਮੈਂ ਤੈਨੂੰ ਕਹਿਣ ਲੱਗਿਆ ਸੀ ਪੋਰਸ ਨਾਲੋਂ ਬਾਹਲਾ ਵੱਡਾ, ਕੋ ਪੋਰਸ ਦਾ ਕੱਦ ਛੋਟਾ ਇਹਦਾ।
ਹਾਂਜੀ, ਇਹ ਸਹੀ 66 ਇੰਚ ਦਾ ਹੋ ਗਿਆ ਬਾਈ ਜੀ ਹੁਣ।
ਹੂੰ ਹੂੰ
ਤੇ ਇਹਦੀ ਜਿਹੜੀ ਮਾਂ ਉਹ ਨਾ ਬਹੁਤ ਦਰਸ਼ਨੀ ਘੋੜੀ ਆ ਜੀ, ਰਣਜੀਤ ਅੰਕਲ ਹੋਣੀ ਆ ਚੈਣੇ ਵਾਲੀ ਵਾਲੇ, ਉਹਨਾਂ ਕੋਲੇ ਜ਼ਾਰਾ ਘੋੜੀ ਆ ਜੀ, ਉਹ ਹੈਗੀ ਗਜਰਾਜ ਦੀ ਪੈਲਸ ਲਾਈਨ ਦੀ ਆ ਜੀ।
ਚੈਨੇ ਵਾਲੇ ਬਾਈ। ਹਾਂ ਹੂੰ ਹੂੰ
ਮਾਂ ਵੱਲੋਂ ਇਹ ਆ ਗਿਆ ਪੈਲਸ ਲਾਈਨ 'ਚ ਜੀ ਤੇ ਪਿਓ ਵੱਲੋਂ ਆ ਗਿਆ ਇੱਧਰ ਆਲੀਸ਼ਾਨ ਲਾਈਨ ਦਾ, ਇਹ ਯਾਨੀ ਕਿ ਦੋ ਲਾਈਨਾਂ ਦਾ ਜੀ।
ਤੇ ਮੈਂ ਤੈਨੂੰ ਇੱਕ ਕੰਮ ਦੀ ਗੱਲ ਦੱਸਦਾ ਵੀ ਹੁਣ ਤੱਕ ਮਾਰਵਾੜੀ ਦੇ ਵਿੱਚ ਜੇ ਕਿਸੇ ਵੀ ਘੋੜੇ ਨੇ ਸਭ ਤੋਂ ਘੈਂਟ ਕੰਮ ਕੀਤਾ ਏ, ਉਹਨੇ ਤੂਫਾਨ ਲਾਈਨ ਤੇ ਪੈਲਸ ਲਾਈਨ ਨਾਲ ਮਿਲ ਕੇ ਹੀ ਕੀਤਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਕਾਲਾ ਕਾਂਟਾ ਵੀ ਆ, ਚਾਹੇ ਦਿਲਬਾਗ ਰਣੀਏ ਵਾਲਾ ਵੀ ਆ, ਤਾਂ ਉਹ ਦੋ ਲਾਈਨਾਂ ਜਿਹਦੇ ਮਗਰ ਮਦਰ ਉਦੈਪੁਰ ਪੈਲਸ ਲਾਈਨ ਦੀ ਹੈਗੀ ਆ, ਉਸ ਘੋੜੇ ਨੇ ਹੀ ਜ਼ਿਆਦਾ ਘੈਂਟ ਕੰਮ ਕੀਤਾ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਬਸ ਇਹ ਚੀਜ਼ਾਂ ਵੇਖ ਕੇ ਹੀ ਬਾਈ ਆਪਾਂ ਇਹ ਘੋੜਾ ਚੁਣਿਆ।
ਹਾਂ, ਜੇ ਕਿਉਂਕਿ ਕਾਲੇ ਕਾਂਟੇ ਹੁਣਾਂ ਦੇ ਮਗਰ ਵੀ ਜਿਹੜਾ ਮਦਰ ਸਾਈਡ ਆ ਜਿਹੜੀ ਉਹ ਉਧਰਲੀ ਆ, ਮਤਲਬ ਜਿਹੜੇ ਵੀ ਘੋੜਿਆਂ ਨੇ ਸਭ ਤੋਂ ਘੈਂਟ ਕੰਮ ਕੀਤਾ ਮਾਰਵਾੜੀ 'ਚ, ਉਹਨਾਂ ਦੇ ਮਗਰਲੇ ਪਾਸੇ ਪੈਲਸ ਲਾਈਨ ਰਾਜਿਆਂ ਵਾਲੀ ਜਿਹੜੀ ਮਤਲਬ ਜ਼ਿਆਦਾ ਦਲੇਰ ਵੱਡੀ ਲਾਈਨ ਖੜੀ ਆ ਹਨਾ, ਤੇ ਉਹਦਾ ਕਰਕੇ ਕੰਮ ਹੋਇਆ ਇਹ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਪੈਲਸ ਲਾਈਨ ਖੜੀ ਹੈ। ਹਾਂਜੀ ਹਾਂਜੀ ਬਾਈ। ਹਾਂਜੀ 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 ਬਾਈ।
ਤੇ ਇਹਦੇ ਫਿਰ ਕੀ ਫੀਸ ਫੂਸ ਲਾਉਂਗੇ ਹੁਣ ਇਹ?
ਇਹਦੀ ਬਾਈ ਆਪਾਂ ਸਟਾਰਟਿੰਗ ਤੇ 31,000 ਰੁਪਈਆ ਫੀਸ ਰੱਖੀ ਹੋਈ ਹੈ, ਮੀਟਿੰਗ ਫੀਸ ਜੀ।
ਤੇ ਢਾਣਾ ਢੂਣਾ ਦਿੰਦਾ ਇਹ?
ਹਾਂਜੀ ਹਾਂਜੀ ਬਾਈ, ਰਾਈਡਿੰਗ ਬਹੁਤ ਵਧੀਆ ਕਰਾਉਂਦਾ ਜੀ।
ਲੱਤ ਲੁੱਤ ਤਾਂ ਨਹੀਂ ਮਾਰਦਾ? ਗੁਰਮੀਤ ਹੋਣੀ ਮਗਰ ਤੁਰੇ ਫਿਰਦੇ ਸੀ ਹਨਾ ਇਹਦੇ।
ਨਾ ਬਾਈ, ਹਾਂਜੀ ਹਾਂਜੀ, ਬਿਲਕੁਲ ਹੀ ਨਹੀਂ, ਲੱਤ ਕੱਢਦਾ ਹੀ ਨਹੀਂ ਬਾਈ, ਬਿਲਕੁਲ ਹੀ। ਬਾਕੀ ਇਹਦੇ ਬੱਚੇ ਬਹੁਤ ਚੰਗੇ ਆਏ ਆ ਜੀ।
ਆ ਗਏ ਬੱਚੇ?
ਬੱਚੇ ਇਹਦੇ ਨਾ 2-3 ਆਏ ਆ ਬਾਈ ਹਲੇ, ਕਿਉਂਕਿ ਉੱਥੇ ਛੱਡੇ ਹੀ ਬਹੁਤ ਘੱਟ। ਇਹ ਨਾ ਕਰਨ ਵੜਿੰਗ ਕੋਲੇ ਸੀਗਾ ਜੀ ਲੁਧਿਆਣੇ, ਉਹਨਾਂ ਦੇ ਫਾਰਮ ਤੋਂ ਮਤਲਬ ਆਪਾਂ ਲੈ ਆਂਦਾ ਜੀ ਇੱਥੇ ਹੁਣ, ਤੇ ਉੱਥੇ ਇਹਦੇ ਆਏ ਆ ਜੀ 2-3 ਰਿਜ਼ਲਟ।
ਅੱਛਾ। ਹੂੰ ਹੂੰ
ਇਹ ਮੱਥੇ ਬਲੇਜ ਹੀ ਸੁੰਦਾ ਜੀ, ਤੇ ਦੋ ਪੈਰ ਚਿੱਟੇ ਆਏ ਬੱਚਿਆਂ ਦੇ।
ਹੂੰ ਉਹ ਬਲੱਡ ਲਾਈਨ ਚੰਗੀ ਹੈ ਹਨਾ।
ਹਾਂਜੀ ਬਾਈ।
ਤੇ ਇਹਦੀ ਸਭ ਤੋਂ ਮੈਂ ਨਾ ਤੈਨੂੰ ਆ ਕੇ ਵੀ ਆਖਿਆ ਵੀ ਇਹਦੀ ਢੂਈ ਜੀ ਬਾਹਲੀ ਸਿੱਧੀ ਸਿੱਧੀ ਜੀ ਹੈ ਨਾ ਗੁਰਮੀਤ ਬਾਈ, ਹਨਾ?
ਹਾਂਜੀ ਬਾਈ, ਟੌਪ ਲਾਈਨ ਬਾਹਲੀ ਵਧੀਆ ਜੀ।
ਵੀ ਜਿਵੇਂ ਆਮ ਉੱਤੋਂ ਐਂ ਜੇ ਹੋ ਜਾਂਦੇ ਆ, ਆਪਣਾ ਪੋਰਸ ਵੀ ਐਂ ਜੇ ਆ, ਇਹ ਜਮਾ ਐ ਸਿੱਧਾ ਜਮਾ ਬਈ ਉਹਦੇ ਨਾਲ ਕੱਦ ਹੋਰ ਵੀ ਵੱਡਾ ਲੱਗਦਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਉਹਦੇ ਨਾਲ ਵੱਡਾ ਲੱਗਦਾ ਜੀ।
ਬਾਕੀ ਲੱਤ ਲੁੱਤ ਨਹੀਂ ਮਾਰਦਾ ਹਨਾ।
ਬਿਲਕੁਲ ਹੀ ਨਹੀਂ ਬਾਈ, ਬਿਲਕੁਲ ਹੀ ਨਹੀਂ ਕੱਢਦਾ ਜੀ।
ਤੇ ਇੱਕ ਇੱਥੇ ਯਾਰ ਫਿਰਦਾ ਸੀ ਬੱਚਾ ਨਿੱਕਾ ਜਿਹਾ ਯਾਰ, ਉਹ ਬੱਚਾ ਦਿਖਾ। ਆ ਘੋੜੀ ਆ ਦੇਤੀ।
ਇਹ ਘੋੜੀ ਦੇਤੀ ਬਾਈ, ਇਹ ਮਾਰਵਾੜੀ ਘੋੜੀ ਹੈ ਜੀ, ਬਹੁਤ ਚੰਗੀ ਘੋੜੀ ਇਹ ਵੀ, ਤੇ ਇਹ ਆਪਾਂ ਦੇਤੀ ਹੈ ਜੀ।
ਹਾਂ, ਇਹ ਆਪਾਂ ਅੱਛਾ, ਇਹ ਆ ਇੱਥੇ ਇੱਕ ਫਿਰਦੀ ਸੀ ਬੱਚੀ।
ਹਾਂਜੀ, ਆ ਗਿਆ ਬਾਈ ਬੱਚਾ, ਇਹ ਅਰਜਨ ਦਾ ਬੱਚਾ ਜੀ।
ਹੂੰ ਹੂੰ
ਅਰਜਨ ਉਧਰ ਆਪਣਾ ਘਰੇ ਆ ਜੀ, ਤੇ ਇਹ ਉਹਦਾ ਬੱਚਾ ਆ ਗਿਆ ਜੀ।
ਇਹ ਬਸ ਕੋਈ ਨਾ ਖੋਲ,
ਇਹ ਹਲੇ 8 ਕੁ ਦਿਨ ਦਾ ਹੀ ਹੋਇਆ ਜੀ।
ਬੱਚਾ ਸੋਹਣਾ ਬਾਲਾ।
ਹਾਂਜੀ
ਮੈਂ ਇੱਕ ਗੱਲ ਹੋਰ ਦੇਖੀ ਲਵਪ੍ਰੀਤ, ਇਹ ਨਾ ਜਦੋਂ ਇਹ ਘੋੜੀ ਭੱਜੀ ਫਿਰਦੀ ਸੀ, ਇਹ ਮਗਰ ਭੱਜਿਆ ਫਿਰ ਘੋੜੀ ਨਾ ਮਸਤੀ ਦੇ ਵਿੱਚ ਲੱਤ ਚਲਾਵੇ ਤੇ ਤੂੰ ਦੇਖ ਲੈ ਵੀ ਬੱਚੇ ਦੇ ਵੱਜਣ ਦੇਵੇ ਨਾ, ਹਨਾ?
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਬਾਈ।
ਐ ਤੂੰ ਦੇਖ ਲੈ ਵੀ ਮੱਤ ਦੇਖ ਲੈ ਬਾਈ ਕਿੰਨੀ ਹੁੰਦੀ ਆ ਸੋਨੂੰ ਬਾਈ ਇਹਨਾਂ ਨੂੰ ਘੋੜੀਆਂ ਨੂੰ, ਹਨਾ?
ਹਾਂ, ਉਹ ਸਿਰਫ ਉਹਨੂੰ ਦੱਸਦੀ ਹੋਈ ਸੀ ਵੀ ਥੋੜਾ ਦੂਰ ਹੋ ਕੇ ਚੱਲ, ਪਰ ਮਾਰਦੀ ਨਹੀਂ ਸੀ।
ਹਾਂ, ਮੈਂ ਦੇਖਿਆ ਵੀ ਜਦੋਂ ਉਹ ਐ ਦਲੱਤਾ ਮਾਰੇ, ਮੇਰਾ ਮਨ ਭੈ ਖਾਵੇ ਵੀ ਯਾਰ ਕੀ ਪਤਾ ਹੁੰਦਾ ਵੱਜ ਜੇ, ਪਰ ਆਪਦੇ ਬੱਚੇ ਦੇ ਕੋਲੋਂ ਐ ਵਾਪਸ ਕਰ ਦੇ।
ਹਾਂ, ਸਹੀ ਗੱਲ ਆ ਬਾਈ। ਨਹੀਂ, ਇਹ ਤਾਂ ਹੈ ਬਾਈ।
ਦੇਖ ਲੈ ਹਨਾ ਕਿੰਨੀ ਸਮਝ ਹੁੰਦੀ ਹੈ ਇਹਨਾਂ ਨੂੰ।
ਹਾਂਜੀ ਬਾਈ। ਹਾਂਜੀ,
ਤੇ ਇਹ ਆਪ ਕਿਹਦੀ ਆ ਇਹ ਘੋੜੀ?
ਇਹ ਆਪ ਝੁਰੜ ਖੇੜੇ ਵਾਲੇ ਘੋੜੇ ਦੀ ਆ ਬਾਈ।
ਨਹੀਂ ਪਤਾ।
ਹਾਂਜੀ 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 ਬਾਈ, ਬਹੁਤ ਚੰਗੀ ਘੋੜੀ ਹੈ ਜੀ, ਬੱਚੇ ਬਹੁਤ ਟੌਪ ਦੇ ਦਿੰਦੀ ਹੈ ਜੀ।
ਝੁਰੜ ਖੇੜੇ ਵਾਲੇ ਕੋਲੇ ਦੀ ਘੋੜੀ ਆਪ ਵੀ ਵਧੀਆ ਏ। ਤੇ ਇੱਕ ਉਧਰ ਹੋਰ ਖੜੀ ਆ ਦੂਜੇ ਲਵਪ੍ਰੀਤ ਵੀਰੇ,
ਉਹ ਬਾਈ ਜੀ ਆ ਗਈ ਸੁਖਬਾਜ ਦੀ ਵਛੇਰੀ ਹੈ ਜੀ।
ਸੁਖਵਾ।
ਸੁਖਬਾਜ ਅਰਜਨ ਦਾ ਹੀ ਹੈ ਜੀ, ਉਹ ਵੀ ਆਪਣੇ ਕੋਲੇ ਉਧਰ ਘਰੇ ਖੜਾ ਜੀ।
ਇਹ ਬੱਤਖ ਹੀ ਆ ਇਹ।
ਬਾਬਾ ਜੀ ਸੁਖਬਾਜ ਦੇ ਮਤਲਬ ਸੁਖਬਾਜ ਵਾਂਗੂ ਨਖਰਾ ਬਾਹਲਾ ਜ਼ਿਆਦਾ ਇਹਦੇ 'ਚ ਜੀ।
ਇਹ ਤਾਂ ਬੜਾ ਸੋਹਣਾ ਕਰੰਟ ਕਰੰਟ ਬੜਾ ਆਨੰਦ ਆਇਆ ਦੇਖ ਕੇ ਗਰਦਨ ਗੁਰਦਨ।
ਹਾਂਜੀ, ਕਿਉਂਕਿ ਬਾਈ ਇਹਦੇ ਪਿਓ 'ਚ ਨਾ ਆਪਦੇ ਵਿੱਚ ਹੀ ਬਾਹਲਾ ਜ਼ਿਆਦਾ ਨਖਰਾ ਜੀ।
ਉਹ ਅਰਜਨ ਦਾ ਸੁਖਬਾਜ
ਉਹ ਅਰਜਨ ਦਾ ਜੀ, ਉਹ ਵੀ ਘਰੇ ਹੀ ਹੈ ਜੀ, ਇੱਥੇ ਹੀ ਆਪਣੇ ਫਾਰਮ ਤੇ ਹੀ ਆ।
ਸੋਨੂੰ ਉਹਦੀ ਦਿੰਨੇ ਸਟਾਰਟ ਸਰਵਿਸ ਸੁਖਬਾਜ ਦੀ,
ਹਾਂਜੀ ਹਾਂਜੀ ਹਾਂਜੀ,
ਉਹਦੀ ਵੀ ਬਾਈ ਚੱਲਦੀ ਹੈ ਜੀ।
ਤੇ ਅਰਜਨ ਦੀ ਵੀ ਚੱਲਦੀ ਆ,
ਹਾਂਜੀ ਬਾਈ,
ਅਰਜਨ ਦੀ ਵੀ ਹੈ।
ਅਰਜਨ ਦੀ ਵੀ ਚੱਲਦੀ ਆ।
ਅਰਜਨ ਦੀ ਵੀ ਚੱਲਦੀ ਹੈ ਜੀ, ਸੁਖਬਾਜ ਦੀ ਵੀ, ਦੋਨਾਂ ਦੀ ਚੱਲਦੀ ਹੈ
ਉਹ ਯਾਰ ਮੈਂ ਇੱਕ ਗੱਲ ਤੈਨੂੰ ਮੈਂ ਦੱਸਦਾ ਵੀ ਆਹ ਬੱਚੀ ਯਾਰ ਬਹੁਤ ਕਮਾਲ ਬੱਚੀ ਆ।
ਬਾਈ ਜੀ। ਮਤਲਬ ਜਿਹੜਾ ਸੁਖਬਾਜ ਆ ਨਾ ਵੀ 70% ਲੋਕ ਉਹਨੂੰ ਅਰਜਨ ਸਮਝਦੇ ਆ ਜੀ।
ਹੂੰ ਅੱਛਾ।
ਡਿੱਟੋ ਅਰਜਨ ਵਾਲਾ, ਉਹਦੇ 'ਚ ਸਾਰਾ ਨਖਰਾ ਵੀ ਉਹੀ ਆ ਜੀ, ਕੰਨ ਵੀ ਉਹੀ ਆ ਜੀ।
ਹੂੰ
ਮਤਲਬ 70% ਲੋਕੀ ਐਤਕੀ ਮੇਲੇ ਤੇ ਵੀ ਆ ਕੇ ਇਹੀ ਕਹਿੰਦੇ ਵੀ ਆਹ ਅਰਜਨ ਖੜਾ, ਫਿਰ ਅਸੀਂ ਦੱਸਦੇ ਸੀ ਇਹ ਸੁਖਬਾਜ ਆ।
ਤੇ ਆਹਾ ਜਿਵੇਂ ਆਹਾ ਬੱਚੇ ਆ, ਇਹ ਦੋਨੇ ਬੱਚੇ ਰੱਖੋਗੇ ਕਿ ਦੇ ਦੂ ਦੇਵੋਗੇ?
ਹਾਂਜੀ ਬਾਈ, ਇਹ ਬਾਈ ਹਲੇ ਤਾਂ ਤਿਆਰ ਕਰੀ ਜਾਂਦੇ, ਮਤਲਬ ਆਪਣਾ ਬਰੀਡਿੰਗ ਦਾ ਕੰਮ ਆ ਬਾਈ, ਪਰ ਚੱਕਰੇ ਕਈ ਰੀ ਕੋਈ ਤੁਹਾਡੇ ਵਰਗਾ ਭਰਾ ਆ ਕੇ ਕਹਿ ਦਿੰਦਾ ਵੀ ਤੁਹਾਡੇ ਕੋਲੇ ਤਾਂ ਯਾਰ ਇੰਨੇ ਜਾਨਵਰ ਖੜੇ ਆ, ਵੀ ਇਹ ਮੈਂ ਉੱਥੇ ਤਿਆਰ ਕਰ ਲੈਣਾ।
ਹੂੰ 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 ਵੀ ਤੁਹਾਡੇ ਕੋਲੇ ਫੈਕਟਰੀ ਹੈਗੀ ਆ, ਤੁਸੀਂ ਹੋਰ ਪੈਦਾ ਕਰੋਗੇ।
ਹਾਂਜੀ ਬਾਈ, ਜਦੋਂ ਕੋਈ ਐਂ ਭਰਾ ਆ ਕੇ ਕਹਿ ਦਿੰਦਾ ਵੀ ਮੈਂ ਯਾਰ ਉੱਥੇ ਵੀ ਤੇਰਾ ਹੀ ਆ, ਜਦੋਂ ਇੰਨੀ ਗੱਲ ਕਹਿ ਦਿੰਦਾ ਫਿਰ ਦੇਣਾ ਪੈਂਦਾ ਬਾਈ।
ਹੂੰ ਹਾਂ, ਫਿਰ ਇਹ ਵੀ ਗੱਲ।
ਹਾਂਜੀ ਬਾਈ।
ਇੱਕ ਆਹ ਘੋੜੀ ਆ, ਇਹ ਥੋੜੀ ਜਿਹੀ ਘੱਟ ਦਿਖਾਈ, ਇਹ ਦੇਣਾ ਤੇ ਸੂਣ ਵਾਲੀ ਆ।
ਇਹਦੇ ਬਾਈ ਜੀ 18 ਤਰੀਕ ਨੂੰ ਦਿਨ ਪੂਰੇ ਆ ਜੀ।
ਹਾਂ,
ਇਹ ਸਮੁੰਦਰ ਤੋਂ ਗੱਭਣ ਆ ਜੀ।
ਅੱਛਾ,
ਹਾਂਜੀ, ਇਹ ਆ ਗਈ ਅਬੋਹਰ ਵਾਲੇ ਦੀ, ਮਤਲਬ ਪੋਤੀ ਆ ਗਈ ਹੈ ਜੀ ਘੋੜੇ ਦੀ,
ਤੇ ਇਹ ਸਮੁੰਦਰ ਘੋੜੇ ਤੋਂ ਸੂਣ ਵਾਲੀ ਆ।
ਸਮੁੰਦਰ ਤੋਂ ਗੱਭਣ ਆ ਜੀ। ਇਹਦੇ ਮਤਲਬ ਕਿ 18 ਨੂੰ ਦਿਨ ਪੂਰੇ ਆ ਜੀ।
ਤੇ ਸਮੁੰਦਰ ਵੀ ਮਤਲਬ ਸਮੁੰਦਰ ਵਾਲੇ ਵੀ ਲਿਮਟਿਡ ਸਰਵਿਸ ਦਿੰਦੇ ਆ।
ਹਾਂਜੀ, ਉਹ ਵੀ ਆਪਣੇ ਬਾਈ ਸਿਮਰ ਤੋਂ ਨਹੀਂ ਭਰਾ ਹੀ ਆ ਜੀ।
ਤੇ ਲਿਮਟਿਡ ਸਰਵਿਸ ਦਿੰਦੇ ਆ, ਤੇ ਲਿਮਟਿਡ ਸਰਵਿਸ ਦੇ ਵਿੱਚੋਂ ਇਹ ਮਤਲਬ ਲਿਮਟਿਡ ਬੱਚਿਆਂ ਚੋਂ ਬੱਚਾ ਆਊਗਾ ਜਿਹੜਾ ਇਹਦੇ ਮਗਰ ਆਊਗਾ, ਹਨਾ?
ਹਾਂਜੀ ਹਾਂਜੀ ਬਾਈ, ਲਿਮਟਿਡ ਚੋਂ। ਹਾਂਜੀ
ਕਿਉਂਕਿ ਉਹ ਬਹੁਤ ਥੋੜੀਆਂ ਘੋੜੀਆਂ ਨੂੰ ਹੀ ਸਰਵਿਸ ਦਿੰਦੇ ਆ, ਹਨਾ?
ਹਾਂਜੀ ਹਾਂਜੀ। ਬਾਈ ਹੁਣਾਂ ਨਾਲ ਵੀ ਪਿਆਰ ਹੀ ਆ ਜੀ, ਬਾਈ ਸਰਬਜੀਤ ਸਿੰਘ ਰੌਲੀ ਤੋਂ ਜੀ।
ਹੂੰ
ਮਤਲਬ ਸਾਡਾ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ, ਸਾਡਾ ਤਾਂ ਸਿਸਟਮ ਹੀ ਸਾਰਾ ਇੱਕ ਆ ਜੀ।
ਹੂੰ ਹੂੰ
ਚਾਹੇ ਰੌਲੀ ਜਾਨਵਰ ਦੇਖ ਲਓ, ਚਾਹੇ ਇੱਥੇ ਦੇਖ ਲਓ, ਉਹ ਸਾਰੇ ਅਰਜਨ ਗਰੁੱਪ ਹੀ ਵੱਜਦਾ ਜੀ। ਅਰਜਨ ਦੀ ਸਾਰੀ ਦੇਣ ਆ ਜੀ।
ਹਾਂ, ਇਹ ਯਾਰ ਨਹੀਂ ਅਰਜਨ ਦੀ ਦੇਣ ਆ। ਬਾਕੀ ਬਈ ਭਰਾਵੋ, ਮੈਂ ਤੁਹਾਨੂੰ ਇਹ ਗੱਲ ਦੱਸਾਂ, ਮੈਂ ਘਰੋਂ ਨਾ ਜਦੋਂ ਮੈਂ ਤੁਰਿਆ, ਮੈਂ ਕਹਿ ਕੇ ਤੁਰਿਆ ਵੀਡੀਓ ਦੇ ਵਿੱਚ ਕਿ ਆਹ ਜਿਹੜਾ ਕੰਮ ਅੱਜ ਕੈਮਰੇ ਚੱਕੇ ਆ, ਇਹ ਹੁਣ ਮੈਂ ਆਪਣੀ ਮਰਜ਼ੀ ਨਾਲ ਚੱਕਦਾ ਹੁੰਨਾ, ਇਹ ਮੈਥੋਂ ਕੋਈ ਚਕਵਾ ਨਹੀਂ ਸਕਦਾ।
ਹਾਂਜੀ ਹਾਂਜੀ ਬਾਈ, ਸਹੀ ਗੱਲ ਆ ਬਾਈ। ਹਾਂਜੀ,
ਤਾਂ ਅੱਜ ਜਿਹੜਾ ਕੈਮਰਾ ਚੱਕ ਕੇ ਇੱਥੇ ਲਿਆਏ ਆ, ਉਹ ਬਸ ਰੱਖਿਆ ਹੀ ਪਿਆ, ਸਮਝ ਲਓ ਜੰਗਾਲ ਲੱਗਣ ਵਾਲਾ ਕੰਮ ਹੀ ਆ। ਬਸ ਤੁਸੀਂ ਧੰਨਵਾਦ, ਤੁਸੀਂ ਉਹਨੂੰ ਸਾਫ਼ ਸੂਫ ਕਰਾਤਾ ਭਰਾਵੋ।
ਸਹੀ ਗੱਲ ਆ। ਨਹੀਂ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਿੱਕੇ ਜਿਹੇ ਸੱਦੇ ਤੇ ਤੁਸੀਂ ਸਾਡੇ ਕੋਲੇ ਪਹੁੰਚੇ ਆ।
ਨਹੀਂ ਨਹੀਂ, ਜਿਉਂਦੇ ਰਹੋ, ਤੁਹਾਡੇ ਲਈ ਬਣਦਾ, ਕਿਉਂਕਿ ਤੁਸੀਂ ਉਹ ਬੰਦੇ ਆ ਵੀ ਜਿਹੜੇ ਮਾੜੇ ਸਮੇਂ 'ਚ ਖੜੇ ਆ, ਤੇ ਮਾੜੇ ਸਮੇਂ 'ਚ ਹਨਾ, ਤੇ ਮਾੜੇ ਸਮੇਂ 'ਚ ਖੜੇ ਆ।
ਹਾਂਜੀ ਬਾਈ, ਸਮਾਂ ਚੰਗਾ ਮਾੜਾ ਬੰਦੇ ਤੇ ਹੀ ਆਉਂਦਾ, ਪਰ ਜਿਹੜਾ ਮਾੜੇ ਟਾਈਮ 'ਚ ਵੀ ਨਾਲ ਖੜੇ ਉਹੀ ਹੁੰਦਾ ਜੀ।
ਤੇ ਬਾਕੀ ਇੱਕ ਗੱਲ ਇਹ ਆ ਵੀ ਮਾੜੇ ਤੋਂ ਚੰਗਾ ਜਿਹੜਾ ਆਉਂਦਾ ਦੇਖਿਆ, ਉਹਦੇ ਵੀ ਆਪਾਂ ਗਵਾਹ ਹਨਾ, ਵੀ ਉਦੋਂ ਆਪਾਂ ਉਹਨੂੰ ਧੱਕ ਕੇ ਮਾੜੇ ਸਮੇਂ ਨੂੰ ਕੱਢਿਆ ਘਰੋਂ ਬਾਹਰ।
ਹਾਂਜੀ ਬਾਈ, ਸਹੀ ਗੱਲ ਆ ਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਆਪਾਂ ਸਾਰਾ ਸਮਾਂ ਇਕੱਠਿਆਂ ਨੇ ਵੇਖਿਆ ਬਾਈ। ਹਾਂਜੀ
ਤਾਂ ਉਹਦਾ ਕਰਕੇ ਫਿਰ ਆਨੰਦ ਵੀ ਆਉਂਦਾ, ਸਵਾਦ ਵੀ ਆਉਂਦਾ ਜਦੋਂ ਫਾਰਮ ਤੇ ਆਇਆ। ਤੇ ਫਾਰਮ ਵੀ ਸੋਹਣਾ ਬਣਾਇਆ, ਰੌਣਕ।
ਹਾਂਜੀ ਬਾਈ।
ਉਧਰਲੇ ਪਾਸੇ ਮੁਰਗੀ ਖਾਨਾ ਮੈਂ ਪੁੱਛਿਆ ਸੀ ਰਾਜਵੀਰ ਨੂੰ ਆ ਕੇ।
ਹਾਂਜੀ ਬਾਈ, ਉਧਰ ਪੋਲਟਰੀ ਆ ਗਿਆ ਜੀ, ਮਗਰ ਸੈਂਟਰ 'ਚ ਗਾਵਾਂ ਦਾ ਆ ਗਿਆ ਜੀ।
ਹਾਂ, ਅੱਛਾ, ਗਾਵਾਂ ਦਾ ਵੀ ਕਰਦੇ ਆ?
ਹਾਂਜੀ, ਗਾਵਾਂ ਦਾ ਵੀ ਹੈਗਾ ਜੀ।
ਕਿਵੇਂ ਦੁੱਧ ਦਾ ਕਰਦੇ ਆ ਕਿ ਬਰੀਡਿੰਗ ਦਾ ਕਰਦੇ ਆ?
ਵੈਸੇ ਮਤਲਬ ਸ਼ੌਂਕੀਆ ਤੌਰ ਤੇ 10 ਕੁ ਗਾਵਾਂ ਰੱਖ ਲਈਦਾ।
10 ਕੁ ਗਾਵਾਂ, 8-7 ਗਾਵਾਂ HF ਵਧੀਆ।
ਅੱਛਾ, HF ਰੱਖੀਆਂ ਹੋਈਆਂ, ਠੀਕ ਆ।
ਹਾਂਜੀ ਬਾਈ।
ਲੈ ਵੀ ਸੱਜਣੋ, ਗੱਲ ਹੈਗੀ ਆਉ ਆਪਾਂ ਖੜੇ ਆ ਫਿਰੋਜ਼ਸ਼ਾਹ ਤੋਂ, ਕਿ ਇਹ ਕਿੱਧਰ ਨੂੰ ਜਾਂਦੀ ਹੈ ਸੜਕ? ਇਹ
ਬਾਈ ਜੀ ਫਿਰੋਜ਼ਸ਼ਾਹ ਤੋਂ ਕੁੱਲਗੜ੍ਹੀ ਨੂੰ ਜੀ।
ਫਿਰੋਜ਼ਸ਼ਾਹ ਤੋਂ ਕੁੱਲਗੜ੍ਹੀ ਨੂੰ ਸੜਕ ਜਾਂਦੀ ਹੈ। ਜੇ ਕਿਸੇ ਵੀ ਸੱਜਣ ਨੇ ਬੜਾ, ਆਪਣੇ ਘੋੜੇ ਦਾ ਨਾਂ ਕੀ ਆ?
ਇਹਦਾ ਸ਼ੇਰਸ਼ਾਹ ਬਾਈ ਜੀ।
ਸ਼ੇਰ ਸ਼ਾਹ ਨਾਂ ਹੈ, ਵੈਸੇ ਤਾਂ ਮੈਂ ਉੱਤੇ ਲਿਖਤਾ ਨਾਂ।
ਹਾਂਜੀ ਬਾਈ।
ਜੇ ਕਿਸੇ ਵੀ ਬੰਦੇ ਨੇ ਲੈਣੀ ਹੈ ਨਾ, ਬਰੀਡਿੰਗ ਸਰਵਿਸ ਲੈਣੀ ਹੈ, ਜਾਂ ਕਦੇ ਊਂ ਮਨ ਕਰਦਾ ਹੁੰਦਾ, ਤਾਂ ਸੜਕ ਦੇ ਬਿਲਕੁਲ ਉੱਤੇ ਫਾਰਮ ਆ।
ਬੜੇ ਸੱਜਣ ਤਾਂ ਨੰਗੇ ਹੋਣਗੇ ਤੇ ਨਿਗਾਹ ਪਿਆ ਹੋ, ਠੀਕ ਹੈ ਕਿ ਨਹੀਂ?
ਹਾਂਜੀ ਬਾਈ,
ਤੇ ਕਈ ਵਾਰੀ ਬੰਦਾ ਜੱਕਦਾ ਝਿਜਕਦਾ ਜਿਹਾ ਹੀ ਨਹੀਂ ਆਉਂਦਾ, ਅਗਲਾ ਆਂਹਦਾ ਯਾਰ ਪਤਾ ਨਹੀਂ ਕੌਣ ਹੋਊਗਾ, ਕਿਹੋ ਜਿਹੇ ਬੰਦੇ ਹੋਣਗੇ, ਹਨਾ।
ਸਹੀ ਗੱਲ ਹੈ ਜੀ। ਹਾਂਜੀ
ਕਈ ਵਾਰੀ ਲੰਘਦੇ ਕਰਦੇ ਬੰਦੇ ਦਾ, ਜਿਵੇਂ ਅੱਜ ਆਪਾਂ ਨੂੰ ਤੁਰਿਆ ਜਾਂਦਾ ਉਹ ਮੁੰਡਾ, ਕੀ ਉਹਦਾ ਨਾਂ ਬਾਘੇ ਪੁਰਾਣੇ ਨਾਲ ਗੁਰਸਿਮਰਨ, ਉਹ ਤੁਰਿਆ ਜਾਂਦਾ ਰੁਕ ਗਿਆ ਤੇ ਉਹਦਾ ਦਿਲ ਕਿੰਨਾ ਕਰਦਾ ਸੀ ਘੋੜੇ ਲੈਣ ਨੂੰ ਤੇ
ਹਾਂਜੀ ਬਾਈ, ਹਾਂਜੀ ਬਾਈ ਜੀ, ਸਹੀ ਗੱਲ ਹੈ ਜੀ। ਹਾਂਜੀ,
ਬਹੁਤ
ਰੱਖਣ ਨੂੰ। ਤੇ
ਹੁਣ ਬਾਈ ਉਹ ਤਿਆਰ ਹੋ ਗਿਆ ਰੱਖਣ ਨੂੰ।
ਬੰਦੇ ਤੁਰੇ ਜਾਂਦੇ ਰੁਕ ਜਾਂਦੇ।
ਹਾਂ, ਉਹ ਕਹਿੰਦਾ ਬਈ ਮੈਂ ਤਾਂ ਲਊਂਗਾ ਅੱਜ ਘੋੜੀ, ਕਹਿੰਦਾ।
ਸਹੀ ਗੱਲ ਹੈ ਜੀ,
ਮੈਂ ਕਿਹਾ ਤੂੰ ਚੁੱਪ ਕਰਕੇ ਇਹਨਾਂ ਤੋਂ ਲੈ ਲਈ, ਉਹ ਲੈ ਕੇ ਜਾਊਗਾ, ਉਹਦਾ ਇੰਨਾ ਮਨ ਹੋ ਗਿਆ ਇੱਥੇ ਆ ਕੇ ਨਾ ਮਾਹੌਲ ਮਾਹੌਲ ਜਿਹਾ ਦੇਖ ਕੇ ਸਵਾਦ ਜਿਹਾ ਆ ਗਿਆ ਉਹਨੂੰ।
ਸਹੀ ਗੱਲ ਹੈ। ਹਾਂਜੀ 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 ਬਾਈ, ਇਹ ਹੈ ਹੀ ਬਾਈ ਸਵਾਦ ਵਾਸਤੇ ਆ ਜੀ। ਤੇ
ਤੇ ਜੇ ਕਿਸੇ ਨੇ ਵੀ ਮੰਨ ਲਓ ਉਤਰਨਾ ਹੋਇਆ ਨਾ ਸੜਕ ਤੋਂ ਸੱਜਣੋ, ਤੇ ਉਤਰ ਸਕਦੇ ਆ ਤੁਸੀਂ।
ਹਾਂਜੀ
ਇੱਕ ਮਿੰਟ ਕੱਟ ਲਾ ਪ੍ਰੀਤ। ਇਹਦਾ ਲਵਪ੍ਰੀਤ ਪਹਿਲਾਂ ਉਧਰਲੇ ਫਾਰਮ ਤੇ ਫਿਰੋਜ਼ ਸ਼ਾਹ ਵਾਲੇ ਤੇ ਆਇਆ ਸੀਗਾ, ਉਹਨੂੰ ਉਦੋਂ ਇੱਧਰ ਲੈ ਆਂਦਾ ਤੁਸੀਂ।
ਹਾਂਜੀ ਹਾਂਜੀ ਬਾਈ। ਬਾਈ ਇਹ ਦੋਵੇਂ ਫਾਰਮ ਆਪਣੇ ਇਕੱਠੇ ਹੀ ਆ ਜੀ। ਇਹ ਸੋਨੂ ਹੋਣੀ, ਗੁਰਮੀਤ ਹੋਣੀ, ਆਪਣਾ ਸਾਰਾ ਸਿਸਟਮ ਇਕੱਠਾ ਹੀ ਆ ਜੀ ਘੋੜਿਆਂ ਦਾ।
ਹੂੰ ਹੂੰ
ਇਹ ਪਹਿਲਾਂ ਘਰੇ ਸੀ, ਉੱਥੇ ਫਿਰ ਮਤਲਬ ਤਿੰਨੇ ਘੋੜੇ ਖਾਰ ਖਾਂਦੇ ਸੀ ਆਪਸ 'ਚ, ਫਿਰ ਉਹ ਨੁਗਰੇ ਉੱਥੇ ਕਰਤੇ ਜੀ ਤੇ ਮਾਰਵਾੜੀ ਨੂੰ ਇਹ ਫਾਰਮ ਤੇ ਲੈ ਆਏ ਆ, ਤੇ ਨਾਲ ਇੱਥੇ ਬਰੀਡਿੰਗ ਵਾਲੀਆਂ ਘੋੜੀਆਂ ਜਿਹੜੀਆਂ ਪੱਕੀਆਂ ਰੱਖੀਆਂ ਜੀ, ਉਹ ਇੱਥੇ ਸਵਾ ਲਈਦੀਆਂ, ਇੱਥੇ ਹੀ ਖੜੀਆਂ ਜੀ।
ਠੀਕ ਆ। ਘੋੜਾ। ਹੂੰ ਹੂੰ ਜਮਾ ਸਹੀ। ਹੂੰ
ਹਾਂਜੀ, ਬਾਕੀ ਆਏ ਆ 15-16 ਜਾਨਵਰ ਉੱਧਰ ਖੜੇ ਆ ਜੀ ਤੇ 7-8 ਜਾਨਵਰ ਇਸ ਫਾਰਮ ਤੇ ਆ।
ਹੂੰ ਹੂੰ ਸਹੀ ਆ ਬਾਈ।
ਹਾਂਜੀ ਬਾਈ ਜੀ,
ਜੇ ਕਿਸੇ ਵੀ ਸੱਜਣ ਨੇ ਬਾਈ ਸਰਵਿਸ ਲੈਣੀ ਆ ਨਾ, ਬਾਈ ਹੁਣਾਂ ਕੋਲੇ ਆਇਓ। ਤੁਹਾਨੂੰ ਮੈਂ ਇੱਕ ਗੱਲ ਕਹਿ ਦਿੰਦਾ, ਆਪਣੀ ਜ਼ਿੰਮੇਵਾਰੀ ਨਾਲ ਇੱਕ ਗੱਲ ਕਹਿ ਦਿੰਦਾ ਕਿ ਇਹ ਬੰਦੇ ਉਹ ਆ ਜਿਹੜੇ ਤੁਹਾਡੇ ਨਾਲ ਜ਼ਿੰਦਗੀ ਭਰ ਵਾਸਤੇ ਰਿਸ਼ਤਾ ਬਣਾ ਲੈਣਗੇ, ਜਿਹੜੇ ਤੁਹਾਡੇ ਨਾਲ ਦੁੱਖ ਦੇ ਸੁੱਖ ਦੇ ਚ ਖੜਨਗੇ। ਠੀਕ ਆ, ਇੱਕ ਲਿਮਟੇਸ਼ਨ ਰੱਖਣੀ ਪੈਂਦੀ ਆ ਕਿ ਫੀਸ ਇੰਨੀ ਆ ਜੀ, ਉਹ ਆ, ਪਰ ਮੈਨੂੰ ਪਤਾ ਨਾ ਗੁਰਮੀਤ ਹੋਣੀ, ਨਾ ਸੋਨੂ ਹੋਣੀ, ਨਾ ਇਹ ਲਵਪ੍ਰੀਤ ਵਰਗੇ, ਰਾਜਵੀਰ ਵਰਗੇ, ਅਸੀਂ ਕਦੇ ਜ਼ਿੰਦਗੀ ਦੇ ਵਿੱਚ ਇਕੱਠੇ ਹੋਏ ਸੀ ਪੈਸਿਆਂ ਦੇ ਲਾਲਚ 'ਚ? ਇਹ ਮੇਰੇ ਗਾਹਕ ਸੀ, ਮੈਂ ਇਹਨਾਂ ਦਾ ਦੁਕਾਨਦਾਰ ਸੀ। ਫਿਰ ਕਦੇ ਮੈਂ ਇਹਨਾਂ ਦਾ ਗਾਹਕ ਹੋਇਆ, ਇਹ ਮੇਰੇ ਦੁਕਾਨਦਾਰ ਹੋਏ। ਹੌਲੀ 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 ਆਪਦੀ ਜ਼ਿੰਦਗੀ ਦੇ ਵਿੱਚ ਸਾਡਾ ਵਾਹ ਪਿਆ ਤੇ ਪਤਾ ਹੀ ਨਹੀਂ ਸਾਨੂੰ ਕਦੋਂ ਲੱਗਿਆ ਹੀ ਨਹੀਂ ਵੀ ਕਦੋਂ ਅਸੀਂ ਭਰਾ ਬਣ ਗਏ।
ਸਹੀ ਗੱਲ ਆ ਬਾਈ।
ਮਤਲਬ ਤੇ ਪਰ ਇਹ ਗੱਲ ਆ ਵੀ ਇਹ ਬੰਦੇ ਉਹ ਆ ਵੀ ਜਿਹੜੇ ਜ਼ਿੰਦਗੀ 'ਚ ਕਦੇ ਕਿਸੇ ਨਾਲ ਵਿਗੜੇ ਹੀ ਨਹੀਂ। ਜਿਨ੍ਹਾਂ ਨੇ ਬੰਦਾ ਇਹਨਾਂ ਨੂੰ ਟੁੱਟਣਾ ਚਾਹੂਗਾ, ਇਹ ਬੰਦੇ ਨਾਲ ਟੁੱਟਦੇ ਨਹੀਂਗੇ। ਇਹ ਉਹੋ ਜਿਹੇ ਸੱਜਣ ਆ। ਜੇ ਸੱਚੀ ਮੈਂ ਆਏ ਨਹੀਂ ਕਹਿੰਦਾ ਵੀ ਜੇ ਕਿਸੇ ਨੇ ਬੱਚੇ ਬਾਹਲੇ ਚੰਗੇ ਲੈਣੇ ਉਹ ਆਇਓ, ਜਿਹਨੇ ਬੰਦੇ ਬਾਹਲੇ ਚੰਗੇ ਲੈਣੇ ਆ ਉਹ ਜ਼ਰੂਰ ਆਇਓ। ਇਹ ਸੱਜਣਾ ਨਾਲ ਵਰਤ ਕੇ ਦੇਖਿਓ।